ਮਾਹਰਾਜ ਨੇ ਜੋ ਕੀਤਾ ਸਹੀ ਕੀਤਾ,ਕਈ ਸਾਡੇ ਤੋਂ ਵੀ ਥੱਲੇ ਦੇ ਲੈਵਲ ਦੇ ਮਤਲਬ ਵੀ ਮੰਜੀ 'ਤੇ ਪਏ ਆ, ਕਈਆਂ ਕੋਲ ਹਿੱਲਿਆ ਤੱਕ ਨਹੀਂ ਜਾਂਦਾ, ਅਤੇ ਆਪਾਂ ਫਿਰ ਵੀ ਸਹੀ ਸਲਾਮਤ ਆ, ਮਤਲਬ ਵੀ ਬੋਲਦੇ ਹਾਂ, ਰੋਟੀ ਪਾਣੀ ਖਾਂਦੇ ਹਾਂ ਜਾਂ ਆਪਣਾ ਸਾਰਾ ਕੰਮ ਕਰਦੇ ਹਾਂ।
ਵਾਹ। ਹੂੰ। ਵਾਹ। ਹਾਂ,
ਬਸ ਇਹੋ ਹੀ ਕਰ ਲਈਦਾ, ਮਾਹਰਾਜ ਦਾ ਸ਼ੁਕਰ ਹੀ ਕੀਤਾ ਅਜੇ ਤੱਕ।
ਬਹੁਤ ਬਹੁਤ ਵਧੀਆ ਸੋਚ ਹੈ ਇਹ।
ਹਾਂਜੀ।
ਇਹ ਭੈਣ, ਤੁਸੀਂ ਫਿਰ ਜਿਵੇਂ ਜੋ ਇਹਨਾਂ ਨੇ ਗੱਲ ਕਹੀ ਆ, ਨਾ ਕੋਈ ਗਿਲਾ ਸ਼ਿਕਵਾ, ਜਿਵੇਂ ਕਹਿੰਦੇ ਕਿ ਸਾਡੇ ਤੋਂ ਵੀ, ਔਰ ਇਹੀ ਦੁਨੀਆ ਸਿਆਣੇ ਇਹੀ ਕਹਿੰਦੇ ਆ ਕਿ ਆਪਣੇ ਤੋਂ ਹੇਠਲਿਆਂ ਨੂੰ, ਨੀਵਿਆਂ ਨੂੰ ਦੇਖ ਕੇ ਤੁਸੀਂ ਜੀਓ।
ਹਾਂਜੀ, ਬਿਲਕੁਲ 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 ਜੀ, ਜਿਸ ਤਰ੍ਹਾਂ ਬੇਟੇ ਨੇ ਕਿਹਾ ਵਾ ਤੇ ਅਸੀਂ ਆਪ ਇਹ ਇਹ ਸ਼ੁਕਰ ਕਰੀਦਾ ਪਰਮਾਤਮਾ ਪਰਮਾਤਮਾ ਜਿੱਥੇ ਵੀ ਰੱਖਿਆ ਤੂੰ ਵਧੀਆ ਰੱਖਿਆ। ਬੋਲਦੇ ਨੇ, ਆਪ ਦੱਸ ਕੇ ਕੁਝ ਖਾ ਖਾਣ ਨੂੰ ਮੰਗਦੇ ਨੇ, ਤੁਰਦੇ ਨੇ, ਇਹ ਵੀ ਕਿਸੇ ਦਿਨ ਤੁਰਨ ਲੱਗ ਜਾਣਗੇ।
ਹੂੰ
ਇੰਨਾ ਪਰਮਾਤਮਾ ਨੇ ਸਾਨੂੰ ਦਿੱਤਾ ਆ, ਛੱਤ ਨਹੀਂ ਸੀ ਸਾਡੀ ਉੱਤੇ ਪੱਕੀ, ਘਰ ਵਧੀਆ ਬਣ ਗਿਆ ਸਾਡਾ, ਇਹ ਵੀ ਤੁਰਨਗੇ ਕਿਸੇ ਦਿਨ ਨੂੰ।
ਹੂੰ।
ਉਹਦਾ ਉਹਦੇ ਸ਼ੁਕਰ 'ਚ ਰਹੀਦਾ ਪਰਮਾਤਮਾ ਦੇ।
ਸੰਗਤ ਦੇ ਸਹਿਯੋਗ ਨਾਲ ਬਣਿਆ।
ਹਾਂਜੀ, ਬਿਲਕੁਲ।